ਪਹਿਲਾਂ ਤਾਂ ਮੈਂ ਬੱਚਿਆਂ ਨੂੰ ਵਧਾਈ ਦਿੰਦਾ, ਬਹੁਤ ਵਧਾਈ ਦੇ ਪ- ਪਾਤਰ ਹੋ ਜਿਹੜਾ ਕਿ ਤੁਸੀਂ ਪਹਿਲਾ ਟੈਸਟ ਕਲੀਅਰ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਅੱਜ ਦੇ ਜ਼ਮਾਨੇ ਦੇ ਵਿੱਚ ਬੇਟੇ, ਮੁੰਡਿਆਂ ਕੁੜੀਆਂ ਦਾ ਕੋਈ ਫਰਕ, ਸੌ ਸੌ ਮੁੰਡਿਆਂ ਦੇ ਵਿੱਚ ਇੱਕ ਇੱਕ ਕੁੜੀ ਕੰਮ ਕਰਦੀ ਹੈ। ਜੇ ਉਹਦਾ ਨੇਚਰ ਹੋਵੇ, ਉਹਦਾ ਹਿਰਦਿਆ ਸਹੀ ਹੋਵੇ ਵੀ ਮੈਂ ਕੰਮ ਤੇ ਮੰਜ਼ਿਲ ਤੇ ਪਹੁੰਚਣਾ, ਤਾਂ ਉਹ ਬੱਚਾ ਮੰਜ਼ਿਲ ਤੇ ਪਹੁੰਚ ਜਾਂਦਾ। ਤੇ ਬੱਚਿਓ, ਤੁਸੀਂ ਪੜ੍ਹਾਈ ਕਰੋ, ਪੂਰੀ ਡਟ ਕੇ ਪੜ੍ਹੋ। ਅੱਜ ਤੁਹਾਡੀ ਜਿਹੜੀ ਪੰਜਾਬ ਸਰਕਾਰ ਆ, ਬੱਚਿਆਂ ਲਈ ਪੜ੍ਹਾਉਣ ਲਈ ਬਹੁਤ ਕੁਝ ਦੇ ਰਹੀ ਆ ਔਰ ਤੁਸੀਂ ਲੈਣ ਵਾਲੇ ਬਣੋ। ਜਦੋਂ ਆਪਾਂ ਲੈਣ ਦੇ ਲਾਇਕ ਹੀ ਨਹੀਂ ਹੈਗੇ ਤੇ ਫਿਰ ਸਰਕਾਰ ਤੋਂ ਰੋਸ ਦੇਈਏ, ਮਾੜੀ ਗੱਲ ਆ। ਪੜ੍ਹੋ। ਬਹੁਤ ਮਹਿਕਮੇ ਤੁਹਾਨੂੰ ਪਲੱਸ ਟੂ ਤੋਂ ਬਾਅਦ ਲੈ ਜਾਂਦੇ ਆ, ਨਾਨ ਮੈਡੀਕਲ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਕੋਈ ਡਾਕਟਰੀ ਲਾਈਨ ਚ ਲੈ ਜਾਂਦਾ, ਕੋਈ ਕਿਤੇ ਨਰਸਿੰਗ ਚ ਲੈ ਜਾਂਦਾ, ਜਿਹੜੇ ਕਮਰਸ ਦੇ ਆ ਉਹ ਆਪਣੀ ਲਾਈਨ ਤੇ ਚਲੇ ਜਾਂਦੇ ਆ। ਜੇ ਪੁਲਿਸ ਵਿੱਚ ਜਾਣਾ ਚਾਹੁੰਦਾ, ਪਲੱਸ ਟੂ ਤੋਂ ਬਾਅਦ ਬਹੁਤ ਸੌਖਾ ਤਰੀਕਾ ਬੇਟਾ ਪੁਲਿਸ 'ਚ ਜਾਣ ਦਾ। ਪਰ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿ ਪੁਲਿਸ ਤੋਂ ਜਾਣ ਤੋਂ ਪਹਿਲਾਂ ਹੀ ਕੋਈ ਗਲਤੀਆਂ ਕਰ ਲਈਏ। ਪਹਿਲੀ ਤਾਂ ਇਹ ਹੈ, ਕਿਸੇ ਬੱਚੇ ਨੇ ਮੋਟਰਸਾਈਕਲ, ਬਾਈਕ ਅਠਾਰਾਂ ਸਾਲ ਤੋਂ ਉੱਤੇ ਚਲਾਉਣਾ ਬਹੁਤ ਵੱਡਾ ਜੁਰਮ ਹੈ ਬੇਟੇ। ਨਾਲੇ ਤਾਂ ਆਪ, ਨਾਲੇ ਆਪਣੇ ਪੇਰੈਂਟਸ ਨੂੰ ਖਰਾਬ ਕਰਾਂਗੇ। ਸਿਰਫ ਸੋਲਾਂ ਸਾਲ ਦੇ ਬੱਚੇ ਦਾ ਵਿਦਆਊਟ ਗੇਅਰ ਦਾ ਲਾਇਸੈਂਸ ਬਣਦਾ। ਤੁਸੀਂ ਆਪਣੇ ਕੈਫੇ ਤੇ ਜਾ ਕੇ ਲਾਇਸੈਂਸ ਬਣਾ ਸਕਦੇ ਹੋ, ਫਿਰ ਐਕਟਿਵਾ ਚਲਾ ਸਕਦੇ ਹੋ। ਅਦਰਵਾਈਜ਼ ਤੁਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਕਿ ਆਪਾਂ ਕਾਨੂੰਨ ਦੇ ਉਲਟ ਚੱਲੀਏ। ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਹੁਤ ਜਿਉਣ ਲਈ ਬਹੁਤ ਬਲ ਦਿੱਤਾ ਹੋਇਆ, ਪਰ ਆਪਾਂ ਪੜ੍ਹਦੇ ਨਹੀਂ ਬੇਟਾ। ਪੜ੍ਹੋ ਤੇ ਸੰਘਰਸ਼ ਕਰੋ, ਇੱਕੋ ਹੀ ਨਾਅਰਾ ਹੈ ਆਪਣਾ। ਸੰਘਰਸ਼ ਇਹ ਨਹੀਂ ਆਪਾਂ ਡਾਂਗ ਚੱਕ ਕੇ ਕਰਨਾ। ਆਪਾਂ ਪੜ੍ਹਾਂਗੇ, ਆਪਾਂ ਨੂੰ ਨੌਲੇਜ ਹੋਊ, ਸੰਘਰਸ਼ ਕਰਾਂਗੇ। ਕੋਈ ਸਾਨੂੰ ਕੁਐਸਚਨ ਕਰੂਗਾ, ਅਸੀਂ ਉਹਦਾ ਜਵਾਬ ਦੇ ਦਿਆਂਗੇ, ਉਹਨੂੰ ਸੰਘਰਸ਼ ਕਿਹਾ ਜਾਂਦਾ। ਜੇ ਕੋਈ ਗਲਤ ਕੰਮ ਕਰੂਗਾ, ਉਹਨੂੰ ਅਸੀਂ ਰੋਕਾਂਗੇ ਵੀ ਸਾਹਿਬ, ਤੁਸੀਂ ਆਹ ਗਲਤ ਕੰਮ ਕਰ ਰਹੇ ਹੋ, ਇਸ ਤੇ ਦਾ ਆਹ ਰਾਈਟ ਹੈ ਤੁਹਾਡਾ, ਠੀਕ ਹੈ। ਇਹਨਾਂ ਗੱਲਾਂ ਨੂੰ ਕਹਿੰਦੇ ਆ ਸੰਘਰਸ਼, ਨਾ ਕਿ ਆਪਾਂ ਦਸ ਬੰਦੇ ਇਕੱਠੇ ਹੋ ਕੇ ਐਜੀਟੇਸ਼ਨ ਕਰ ਲਈਏ ਜਾਂ ਹੋਰ ਕਿਸੇ ਕੰਮ ਕਰ ਲਈਏ, ਰੋਡ ਤੇ ਬਹਿ ਜਾਈਏ। ਇਹ ਕੰਮ ਸੰਘਰਸ਼ ਨਹੀਂ ਹੁੰਦਾ। ਸੰਘਰਸ਼ ਹੈ ਪੜ੍ਹਨਾ ਤੇ ਅੱਗੇ ਜਾਣਾ, ਇਹਨੂੰ ਸੰਘਰਸ਼ ਕਿਹਾ ਜਾਂਦਾ। ਤੇ ਮੈਂ ਉਮੀਦ ਰੱਖਦਾ ਕਿ ਬੱਚੇ ਤੁਹਾਡੇ ਤੋਂ ਟੌਪਰ ਕੌਣ ਆਇਆ ਬੱਚਿਆਂ ਚੋਂ? ਕੌਣ ਹੈ ਟੌਪਰ ਤੁਹਾਡੇ ਚੋਂ ਬੇਟਾ? ਐਮੀਨੈਂਸ, ਵੈਰੀ ਗੁੱਡ। ਇਹਨਾਂ ਨੂੰ ਧਿਆਨ ਰੱਖ ਕੇ ਅੱਗੇ ਵਧੋਗੇ ਬੱਚੇ, ਬਹੁਤ ਤੁਹਾਡੇ ਕੋਲ ਤਰੱਕੀਆਂ ਨੇ। ਤੁਸੀਂ ਸਾਡੇ ਆਉਣ ਵਾਲਾ ਦੇਸ਼ ਦਾ ਭਵਿੱਖ ਹੋ ਬਹੁਤ ਵੱਡਾ। ਸਾਨੂੰ ਤੁਹਾਡੇ ਤੇ ਮਾਣ ਆ ਤੇ ਸਾਡਾ ਮਾਣ ਨਾ ਤੋੜੋ। ਇੰਨਾ ਹੀ ਕਹਿੰਦੇ ਹੋਏ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਾਂਗਾ ਕਿ ਇਹ ਉਹ ਬੱਚੇ ਨੇ ਜਿਹੜੇ ਬੱਚੇ ਅੱਠਵੀਂ ਦੇ ਵਿੱਚੋਂ ਸਕੂਲ ਆਫ ਐਮੀਨੈਂਸ ਦਾ ਜਿਹੜਾ ਟੈਸਟ ਆ, ਉਹ ਕਲੀਅਰ ਕਰਕੇ।